ਜਿਹੜਾ ਪਿੰਡ ਵੀ ਸਰਬਸੰਮਤੀ ਪੰਚਾਇਤ ਤੇ ਕਰ ਲੂਗਾ, ਪੰਜਾਬ ਸਰਕਾਰ ਵੱਲੋਂ ਪੰਜ ਲੱਖ ਰੁਪਈਆ ਉਸ ਪਿੰਡ ਨੂੰ ਗ੍ਰਾਂਟ ਦੇ ਤੌਰ ਤੇ ਦਿੱਤਾ ਜਾਊਗਾ ਕਿ ਤੁਸੀਂ ਵਿਕਾਸ ਦੇ ਕੰਮ ਪਹਿਲੇ ਦਿਨ ਹੀ ਸ਼ੁਰੂ ਕਰ ਲਓ।
ਤੁਹਾਨੂੰ ਦੱਸਦੇ ਹਾਂ, ਅੱਜ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਚੋਣ ਹੋਈ ਹੈ ਪਿੰਡ ਭਗਵਾਨਪੁਰਾ ਸ਼ੇਰੋਂ ਦੇ ਵਿੱਚ, ਜਿਹੜਾ ਕਿ ਸਾਡਾ ਇੱਕ ਨਿੱਕਾ ਜਿਹਾ ਪਿੰਡ ਹੈ, ਪੰਜ ਵਾਰਡ ਨੇ ਉੱਥੇ। ਉੱਥੇ ਅਸੀਂ ਸਰਬਸੰਮਤੀ ਦੇ ਨਾਲ ਸਾਰੇ ਪਿੰਡ ਨੇ ਗੁਰੂ ਘਰ ਦੇ ਵਿੱਚ ਸਰਦਾਰ ਕੇਵਲ ਸਿੰਘ ਸਿੱਧੂ ਨੂੰ ਸਰਪੰਚ ਚੁਣਿਆ। ਆ ਤੁਸੀਂ ਦੇਖ ਸਕਦੇ ਹੋ, ਸਾਰੇ ਵੀਰਾਂ ਦੇ ਵੱਲੋਂ ਹਾਰ ਪਾਏ ਜਾਣਗੇ।
ਅਸੀਂ ਪਿੰਡ ਟੱਪਰੀਆਂ ਨੇ, ਸਮਰਾਲਾ ਤਹਿਸੀਲ, ਅੱਜ ਸਾਰਿਆਂ ਨੇ ਮਿਲ ਕੇ ਜੋ ਪੰਚਾਇਤਾਂ ਬਣਨੀਆਂ ਨੇ, ਉਹ ਪੰਚਾਇਤ ਦਾ ਸਰਬਸੰਮਤੀ ਦੇ ਨਾਲ ਪੂਰੇ ਨਗਰ ਨੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਸਾਰੀ ਪੰਚਾਇਤ ਆਪਾਂ ਸਰਬਸੰਮਤੀ ਨਾਲ ਬਣਾਉਣੀ ਹੈ। ਉਹਦੇ ਵਿੱਚ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਬਚਨ ਸਿੰਘ ਜੀ ਨੂੰ ਪਿੰਡ ਦੀ ਸਰਪੰਚੀ ਦੀ ਨੁਮਾਇੰਦਗੀ ਦਿੱਤੀ ਹੈ।
ਬਈ ਸਾਹਿਬ ਤਾਂ ਸਾਰੇ ਦੱਸ ਦਿਓ ਜੇ ਕੋਈ ਚਾਹ ਬਣੇ ਤਾਂ ਹੁਣ ਬੋਲਦੇ।
ਦੋ ਹਜ਼ਾਰ ਚੌਵੀ ਦੀ ਸਰਬਸੰਮਤੀ ਨਾਲ ਪਿੰਡ ਦੀ ਸਾਧ ਸੰਗਤ ਨੇ ਸਾ- ਮੈਨੂੰ ਸਰਪੰਚ ਚੁਣਿਆ ਹੈ। ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ, ਜਿਹਦੇ ਚ ਸਾਨੂੰ ਗੌਰਮੈਂਟ ਵੱਲੋਂ ਵੀ ਬਹੁਤ ਫਾਇਦਾ ਹੈ। ਇੱਕ ਤੇ ਪੰਜ ਲੱਖ ਰੁਪਇਆ ਦਿੰਦੇ ਨੇ ਕਾਰ- ਕੰਮ ਕਰਨ ਵਾਸਤੇ, ਦੂਸਰਾ ਸਟੇਡੀਅਮ, ਉਹਦੇ ਬਾਅਦ ਚ ਗਰਾਊਂਡ, ਉਹਦੇ ਬਾਅਦ ਦੇ ਵਿੱਚ ਬੱਸ ਸਟੈਂਡ। ਪਿੰਡ ਦੇ ਵਿੱਚ ਲੜਾਈ ਝਗੜੇ ਨਹੀਂ ਹੁੰਦੇ। ਸਰਬਸੰਮਤੀ ਨਾਲ ਜਿਸ ਪਿੰਡ ਵਿੱਚ ਪੰਚਾਇਤ ਬਣਦੀ ਹੈ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਬਣਾਉਣੀ ਚਾਹੀਦੀ ਹੈ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਗੁਰਪ੍ਰੀਤ ਮੰਗੀ, ਪਿੰਡ ਭਗਵਾਨਪੁਰਾ ਸ਼ੇਰੋਂ ਤੋਂ। ਤੁਹਾਨੂੰ ਦੱਸਦੇ ਹਾਂ, ਅੱਜ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਚੋਣ ਹੋਈ ਹੈ ਪਿੰਡ ਭਗਵਾਨਪੁਰਾ ਸ਼ੇਰੋਂ ਦੇ ਵਿੱਚ, ਜਿਹੜਾ ਕਿ ਸਾਡਾ ਇੱਕ ਨਿੱਕਾ ਜਿਹਾ ਪਿੰਡ ਹੈ, ਪੰਜ ਵਾਰਡ ਨੇ ਉੱਥੇ। ਉੱਥੇ ਅਸੀਂ ਸਰਬਸੰਮਤੀ ਦੇ ਨਾਲ ਸਾਰੇ ਪਿੰਡ ਨੇ ਗੁਰੂ ਘਰ ਦੇ ਵਿੱਚ ਸਰਦਾਰ ਕੇਵਲ ਸਿੰਘ ਸਿੱਧੂ ਨੂੰ ਸਰਪੰਚ ਚੁਣਿਆ। ਆ ਤੁਸੀਂ ਦੇਖ ਸਕਦੇ ਹੋ, ਸਾਰੇ ਵੀਰਾਂ ਦੇ ਵੱਲੋਂ ਹਾਰ ਪਾਏ ਜਾਣਗੇ। ਹਮ, ਤੇ ਸਾਰੇ ਵੀਰਾਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਤੁਸੀਂ ਵੀ ਆਪੋ ਆਪਣੇ ਪਿੰਡ ਦੇ ਵਿੱਚ ਸਰਬਸੰਮਤੀਆਂ ਕਰੋ ਤੇ ਵੀਡੀਓ ਸ਼ੇਅਰ ਕਰੋ, ਤੇ ਤਾਂ ਜੋ ਵੋਟਾਂ ਦੇ ਲੜਾਈ ਝਗੜੇ ਤੋਂ ਬਚਿਆ ਜਾ ਸਕੇ। ਵੱਧ ਤੋਂ ਵੱਧ ਸਾਰੇ ਵੀਰ ਸਰਬਸੰਮਤੀ ਕਰੋ ਆਪਣੇ ਪਿੰਡ ਦੇ ਵਿੱਚ। ਆਹ ਦੇਖ ਸਕਦੇ ਹੋ, ਸਾਡੇ ਪਿੰਡ ਦੇ ਵਿੱਚ ਸਰਦਾਰ ਕੇਵਲ ਸਿੰਘ ਸਿੱਧੂ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ ਗਿਆ। ਆਹ ਦੇਖ ਸਕਦੇ ਹੋ, ਸਾਰੇ ਸਾਰੇ ਪਿੰਡ ਦਾ ਇਕੱਠ ਹੈ ਇੱਥੇ। ਹਾਂ, ਉਹ ਸਿੱਧੇ ਜੋ ਜੋ ਫੋਟੋ ਕਰ ਲਾਂਗੇ ਇੱਕ।
ਪਹਿਲਾਂ ਬਈ ਇੱਕ ਗੱਲ ਸੁਣ ਲਓ, ਇੱਕ ਗੱਲ ਸੁਣ ਲਓ ਮਾੜੀ ਜੀ, ਉਹ ਗੱਲ ਸੁਣ ਲਓ ਮਾੜੀ ਜੀ। ਹੈਲੋ, ਗੱਲ ਸੁਣ ਲਓ, ਜੇ ਕੋਈ ਚਾਹਵਾਨ ਹੈ ਤਾਂ ਹੁਣ ਦੱਸ ਦਿਓ। ਨਹੀਂ ਨਹੀਂ, ਠੀਕ ਹੈ, ਸਾਰੇ ਗੱਲ ਕੋਈ ਵੀ ਬੰਦੇ ਦੀ ਚਾਹਵਾਨੀ ਹੈ ਤਾਂ ਦੱਸ
ਹੁਣ ਆਦਾ ਕੋਲ ਕੋ ਕੋਈ ਗੱਲਬਾਤ
ਹਾਂ, ਉਹ ਵੀ ਦੱਸ ਦਿਓ ਹੁਣ। ਤੁਹਾਡੀ ਸਹਿਮਤੀ ਨਾਲ ਬਣਦਾ ਹੈਗਾ, ਐਵੇਂ ਕੱਲ੍ਹ ਨੂੰ ਮਗਰ ਹੱਟੀ
ਮਗਰੋਂ ਫਲਾਨਾ ਧੱਕਾ ਕਰਨਾ।
ਜੇ ਕਿਸੇ ਦੀ ਚਾਹਵਾਨ ਹੈ, ਦੱਸ ਦੇ ਅਗਲਾ।
ਮੈਂ ਇਸ ਵਾਰਡ 'ਚ ਨਹੀਂ ਹੈ, ਮੈਂ ਪਾਸੇ ਵਾਰਡ 'ਚ, ਮੇਰਾ ਗੱਲ ਕਰਨ ਦਾ ਹੱਕ ਵੀ ਨਹੀਂ ਬਣਦਾ।
ਨਹੀਂ, ਹੱਕ ਨੂੰ ਚਾਹੀਦਾ।
ਇਹ ਗੱਲ ਨਾ ਹੋਵੇ ਵੀ ਕੱਲ ਨੂੰ ਇਹ ਆ ਕੇ ਮੈਂ ਤਾਂ ਫਲਾਣੇ ਸਰਪੰਚ ਦਾ ਰਲਦਾ।
ਨਹੀਂ ਨਹੀਂ,
ਇੰਨਾ ਪਾਰਟੀ ਦਾ ਕੋਈ ਸਰਪੰਚ ਨਹੀਂ ਯਾਰ, ਸਹਿਮਤੀ ਕਰਕੇ।
ਬਸ ਉਹ ਜਿਹੜਾ ਜਿੱਤ ਗਿਆ ਉਹਨੂੰ। ਬਈ ਸਾਹਿਬ ਤਾਂ ਸਾਰੇ ਦੱਸ ਦਿਓ ਜੇ ਕੋਈ ਚਾਹ ਬਣੇ ਤਾਂ ਹੁਣ ਬੋਲਦੇ।
ਆ ਗਏ ਵੀ ਗਗਨੀ।
ਦੋ ਹਜ਼ਾਰ ਚੌਵੀ ਦੀ ਸਰਬਸੰਮਤੀ ਨਾਲ ਪਿੰਡ ਦੀ ਸਾਧ ਸੰਗਤ ਨੇ ਸਾ- ਮੈਨੂੰ ਸਰਪੰਚ ਚੁਣਿਆ ਹੈ। ਮੈਂ ਆਪਣੀਆਂ ਡਿਊਟੀਆਂ ਜਿਹੜੀਆਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਹਾਂ, ਜਿਸ ਤਰ੍ਹਾਂ ਸਾਡੀ ਅਰਦਾਸ ਕਰਕੇ ਪੂਰੀ ਪੰਚਾਇਤ ਚੁਣੀ ਗਈ ਹੈ। ਪਿੰਡ ਬਰਿਆਰ, ਜ਼ਿਲ੍ਹਾ ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ। ਅੱਜ ਸਾਡੇ ਪਿੰਡ ਦੇ ਵਿੱਚ ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਜਿਸ ਵਿੱਚ ਮੈਨੂੰ ਮੁੱਖ ਸਰਪੰਚ ਸਤ ਸਰਦਾਰ ਸਤਪਾਲ ਸਿੰਘ ਨੂੰ ਸਰਪੰਚ ਚੁਣਿਆ ਗਿਆ ਹੈ। ਬਾਕੀ ਸੱਤ ਮੈਂਬਰ ਚੁਣੇ ਗਏ ਹਨ, ਜਿਹਦੇ ਵਿੱਚ ਦੋ ਲੇਡੀਜ਼ ਹੈ, ਪੰਜ ਜੈਂਟ ਨੇ। ਅਸੀਂ ਗੁਰਦੁਆਰਾ ਸਾਹਿਬ ਸਾਰਿਆਂ ਨੇ ਅਰਦਾਸ ਕਰਕੇ ਸਰਪੰਚੀ ਲਈ ਹੈ ਔਰ ਇਸੇ ਅਰਦਾਸ ਕਰਕੇ ਹੀ ਅਸੀਂ ਸਾਰਾ ਕੰਮ ਕਰਾਂਗੇ।
ਅਜੀ ਕਿਸ ਤਰ੍ਹਾਂ ਮਨ 'ਚ ਖਿਆਲ ਹੈ ਕਿ ਪਿੰਡ ਦੀ ਸਰਬਸੰਮਤੀ ਕੀਤੀ ਜਾਵੇ ਤੇ ਤਾਂ
ਇਹ ਸਾਰੀ ਪਿੰਡ ਦੀ ਸਾਧ ਸੰਗਤ ਨੇ ਮਿਲ ਕੇ ਸਰਬਸੰਮਤੀ ਕੀਤੀ ਹੈ।
ਕਿਹੋ ਜਿਹੀ ਸੋਚ ਅਪਣਾਓਗੇ ਬਤੌਰ ਸਰਪੰਚ ਜ਼ਿੰਮੇਵਾਰੀ?
ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ, ਸਾਰੇ ਮੇਰੇ ਪੰਚ, ਸਾਰੀ ਪਿੰਡ ਦੀ ਸੰਗਤ ਸਾਰੀ ਨੂੰ ਨਾਲ ਲੈ ਕੇ ਚੱਲਾਂਗਾ। ਕੋਈ ਵੀ ਕਾਰਜ ਕਰਨਾ, ਪਹਿਲਾਂ ਮਤਾ ਪਾਸ ਕੀਤਾ ਜਾਏਗਾ, ਉਹਦੇ ਬਾਅਦ ਚ ਕਾਰਜ ਕੀਤਾ ਜਾਏਗਾ।
ਜੇਕਰ ਪਿੰਡ ਦੀ ਨੁਹਾਰ ਦੇਖੀ ਜਾਏ ਤਾਂ ਪਿੰਡ ਦੀ ਨੁਹਾਰ ਤੋਂ ਪਹਿਲਾਂ ਹੀ ਬੜੀ ਵਧੀਆ।
ਹਾਂ, ਨੌਜਵਾਨ ਸਾਡੇ ਪਿੰਡ ਦੀ ਜਿਹੜੀ ਨੌਜਵਾਨ ਸਭਾ ਹੈ, ਸਭ ਤੋਂ ਵਧੀਆ ਵਧੀਆ ਕੰਮ ਕਰਦੇ ਨੇ। ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਆ ਹੋਰਨਾਂ ਪਿੰਡਾਂ ਦੇ ਸਰਪੰਚਾਂ ਨੂੰ, ਕਿਉਂਕਿ ਬਹੁਤ
ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ, ਜਿਹਦੇ ਚ ਸਾਨੂੰ ਗੌਰਮੈਂਟ ਵੱਲੋਂ ਵੀ ਬਹੁਤ ਫਾਇਦਾ ਹੈ। ਇੱਕ ਤੇ ਪੰਜ ਲੱਖ ਰੁਪਇਆ ਦਿੰਦੇ ਨੇ ਕਾਰ ਕੰਮ ਕਰਨ ਵਾਸਤੇ, ਦੂਸਰਾ ਸਟੇਡੀਅਮ, ਉਹਦੇ ਬਾਅਦ ਚ ਗਰਾਊਂਡ, ਉਹਦੇ ਬਾਅਦ ਦੇ ਵਿੱਚ ਬੱਸ ਸਟੈਂਡ। ਪਿੰਡ ਦੇ ਵਿੱਚ ਲੜਾਈ ਝਗੜੇ ਨਹੀਂ ਹੁੰਦੇ। ਸਰਬਸੰਮਤੀ ਨਾਲ ਜਿਸ ਪਿੰਡ ਵਿੱਚ ਪੰਚਾਇਤ ਬਣਦੀ ਹੈ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਬਣਾਉਣੀ ਚਾਹੀਦੀ ਹੈ।
ਕੈਪਟਨ ਹਰਜਿੰਦਰ ਸਿੰਘ ਟੱਪਰੀਆਂ। ਅੱਜ ਅਸੀਂ ਪਿੰਡ ਟੱਪਰੀਆਂ ਨੇ, ਸਮਰਾਲਾ ਤਹਿਸੀਲ, ਅੱਜ ਸਾਰਿਆਂ ਨੇ ਮਿਲ ਕੇ ਜੋ ਪੰਚਾਇਤਾਂ ਬਣਨੀਆਂ ਨੇ, ਉਹ ਪੰਚਾਇਤ ਦਾ ਸਰਬਸੰਮਤੀ ਦੇ ਨਾਲ ਪੂਰੇ ਨਗਰ ਨੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਸਾਰੀ ਪੰਚਾਇਤ ਆਪਾਂ ਸਰਬਸੰਮਤੀ ਨਾਲ ਬਣਾਉਣੀ ਹੈ। ਉਹਦੇ ਵਿੱਚ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਬਚਨ ਸਿੰਘ ਜੀ ਨੂੰ ਪਿੰਡ ਦੀ ਸਰਪੰਚੀ ਦੀ ਨੁਮਾਇੰਦਗੀ ਦਿੱਤੀ ਹੈ ਔਰ ਇਹਨਾਂ ਦੇ ਨਾਲ ਅਸੀਂ ਜੋ ਪੰਜ ਪੰਚ ਨੇ ਸਾਡੇ ਹਰ ਇੱਕ ਵਾਰਡ ਦਾ, ਤਿੰਨ ਸਾਡੇ ਜੈਂਟਸ ਪੰਚ ਨੇ ਤੇ ਦੋ ਸਾਡੇ ਲੇਡੀਜ਼ ਪੰਚ ਨੇ, ਉਹ ਅਸੀਂ ਨਿਯੁਕਤ ਕਰ ਲਏ ਨੇ ਸਾਰੇ। ਔਰ ਸੋ ਅਸੀਂ ਆਪਣਾ ਜੋ ਚਾਰ ਤਰੀਕ ਨੂੰ ਪ੍ਰੋਗਰਾਮ ਕਰਕੇ ਸਾਰਾ ਕੁਝ ਐਲਾਨਾਂਗੇ। ਇਹ ਸਾਡਾ ਪਿੰਡ ਦਾ ਇੱਕ ਆਖਰੀ ਫੈਸਲਾ ਹੋ ਗਿਆ ਹੈ ਵੀ ਜਿਹੜੀ ਸਾਡੀ ਪੰਚਾਇਤ ਹੈ ਸਰਬਸੰਮਤੀ ਨਾਲ ਚੁਣ ਲਈ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ, ਜਿਹੜਾ ਇੱਕ ਸਾਡੇ ਪਿੰਡ ਦਾ ਬਹੁਤ ਵੱਡਾ ਏਕਾ ਬਣਦਾ ਹੈ ਔਰ ਅਸੀਂ ਇੱਕ ਮਿਸਾਲ ਬਣਨਾ ਚਾਹੁੰਦੇ ਹਾਂ ਪਿੰਡ ਦੇ।